ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਜਿਸ ਵੇਲੇ ਅਸੀਂ ਗੁਰਬਾਣੀ ਦੇ ਸ਼ਬਦ ਉਹਦਾ ਭਾਵ ਸਮਝਣ ਤੋਂ ਬਗੈਰ ਪੜ੍ਹਦੇ ਸੁਣਦੇ ਹਾਂ, ਉਹਨਾਂ ਸ਼ਬਦਾਂ ਦੇ ਅਰਥ ਦੇ ਅਨਰਥ ਬਣ ਜਾਂਦੇ ਆ। ਕਈ ਐਸੇ ਸ਼ਬਦ ਹਨ ਜਿਹੜੇ ਇੰਨੇ ਪ੍ਰਚਲਿਤ ਕਰ ਦਿੱਤੇ ਜਾਂਦੇ ਆ, ਇਸ ਤਰ੍ਹਾਂ ਲੱਗਦਾ ਕਿ ਇਹ ਸ਼ਬਦ ਇਸੇ ਭਾਵ ਲਈ ਵਰਤਿਆ ਗਿਆ ਹੈ। ਮੇਰਾ ਕਹਿਣ ਦਾ ਭਾਵ ਹੈ, ਦੀਵਾਲੀ ਦੇ ਉੱਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਉਚਾਰਨ ਕੀਤੀ ਹੋਈ ਉੱਨੀਵੀਂ ਵਾਰ ਦੀ ਛੇਵੀਂ ਪੌੜੀ ਦਾ ਗਾਇਨ ਬੜੇ ਜ਼ੋਰ ਸ਼ੋਰ ਨਾਲ ਕੀਤਾ ਜਾਂਦਾ ਹੈ। ਔਰ ਉਸ ਪੌੜੀ ਦੀ ਜਿਹੜੀ ਪਹਿਲੀ ਲਾਈਨ ਹੈ, ਪਹਿਲੀ ਪੰਕਤੀ ਹੈ, ਉਸ ਨੂੰ ਹੀ ਆਧਾਰ ਬਣਾ ਕੇ ਪੜ੍ਹਿਆ ਜਾਂਦਾ ਹੈ, ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਇਸ ਪੌੜੀ ਦੀ ਵਿਚਾਰ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਜਿਹੜੀ ਹੈ, ਜਿਹੜਾ ਸ਼ਬਦਾਂ ਦੇ ਵਿੱਚ ਰਹਾਉ ਆਉਂਦਾ ਹੈ, ਰਹਾਉ ਦਾ ਮਤਲਬ ਹੀ ਹੈ ਕਿ ਸ਼ਬਦ ਦਾ ਕੇਂਦਰੀ ਭਾਵ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਸ਼ਬਦ ਹੈ, ਜੇ ਆਪਾਂ ਰਹਾਉ ਦੀ ਤੁਕ ਨੂੰ ਪਹਿਲਾਂ ਪੜ੍ਹਾਂਗੇ, ਉਹਨੀ ਪੰਕਤੀ ਨੂੰ ਪਹਿਲਾਂ ਪੜ੍ਹਾਂਗੇ, ਤੇ ਬਾਕੀ ਦੀਆਂ ਜਿਹੜੀਆਂ ਪੰਕਤੀਆਂ ਹਨ ਉਸ ਨੂੰ ਪ੍ਰਮਾਣਿਤ ਕਰਦੀਆਂ ਹਨ ਔਰ ਬੜੇ ਸਰਲ ਤਰੀਕੇ ਦੇ ਨਾਲ ਸਾਨੂੰ ਸ਼ਬਦ ਦੀ ਸੂਝ ਮਿਲ ਸਕਦੀ ਹੈ ਔਰ ਜਿਹੜਾ ਸਿਧਾਂਤ ਸ਼ਬਦ ਵਿੱਚ ਦਿੱਤਾ ਹੈ ਉਹ ਸਾਨੂੰ ਪ੍ਰਾਪਤ ਹੋ ਸਕਦਾ ਹੈ। ਮੈਂ ਆਪ ਜੀ ਦੇ ਸਮਕਸ਼ ਦੋ ਸ਼ਬਦ ਰੱਖ ਰਿਹਾ। ਉਦਾਹਰਨ ਦੇ ਤੌਰ ਤੇ ਇੱਕ ਸ਼ਬਦ ਹੈ, ਰਹਾਉ ਤੋਂ ਸ਼ੁਰੂ ਕਰਦੇ ਹਾਂ, ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਰਹਾਉ। ਮਾਧੋ ਹਮ ਐਸੇ ਤੂੰ ਐਸਾ, ਕੈਸਾ ਹੈ? ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਤੇ ਜਿੰਨੀਆਂ ਬਾਕੀ ਪੰਕਤੀਆਂ ਪੜ੍ਹੋਗੇ ਉਹ ਰਹਾਉ ਦੀ ਪੰਕਤੀ ਨੂੰ ਪ੍ਰਮਾਣ ਕਰਦੀਆਂ। ਇਸੇ ਤਰ੍ਹਾਂ ਇੱਕ ਸ਼ਬਦ ਹੈ, ਬਹੁਤ ਪ੍ਰਸਿੱਧ ਸ਼ਬਦ ਹੈ, ਬਹੁਤ ਵਾਰੀ ਆਪਾਂ ਪੜ੍ਹਦੇ, ਪਰ ਉਹ ਸ਼ਬਦ ਆਰੰਭ ਹੁੰਦਾ ਔਖੀ ਘੜੀ ਨਾ ਦੇਖਣ ਦੇਹੀ ਆਪਣਾ ਬਿਰਦ ਸੰਭਾਲੇ। ਪਰ ਜੇ ਅਸੀਂ ਰਹਾਉ ਦੀ ਪੰਕਤੀ ਤੋਂ ਸ਼ਬਦ ਪੜ੍ਹੀਏ ਤੇ ਆਪਣੇ ਆਪ ਹੀ ਉਹ ਸ਼ਬਦ ਦਾ ਭਾਵ ਸਾਨੂੰ ਪਤਾ ਲੱਗ ਜਾਏਗਾ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਜਦੋਂ ਉਹਦੇ ਨਾਲ ਚਿੱਤ ਜੁੜਿਆ, ਉਹਦੇ ਪ੍ਰਤੀ ਸਾਡਾ ਵਿਸ਼ਵਾਸ ਬਣਿਆ, ਭਰੋਸਾ ਬਣਿਆ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਵੀ ਪਰਮੇਸ਼ਰ ਨੇ ਕੀ ਕਰਨਾ? ਔਖੀ ਘੜੀ ਨਾ ਦੇਖਣ ਦੇਹੀ ਆਪਣਾ ਬਿਰਦ ਸੰਭਾਲੇ, ਔਖਾ ਸਮਾਂ ਨਹੀਂ ਦੇਖਣ ਦਿੰਦਾ। ਪਰ ਜੇ ਹੁਣ ਅਸੀਂ ਉਚਾਰਨ ਹੀ ਇਸ ਤਰ੍ਹਾਂ ਕਰਦੇ ਹਾਂ ਕਿ ਔਖੀ ਘੜੀ ਨਾ ਦੇਖਣ ਦੇਈ, ਦੇਈ ਮਤਲਬ ਅਸੀਂ ਆਰਡਰ ਕਰ ਰਹੇ ਹਾਂ। ਜੇ ਅਸੀਂ ਰਹਾਉ ਨੂੰ ਮੁੱਖ ਰੱਖ ਲਿਆ ਕਿ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਤੇ ਗੁਰੂ ਸਾਹਿਬ ਕਹਿੰਦੇ ਜਦੋਂ ਚਿੱਤ ਜੁੜ ਗਿਆ, ਉਹ ਤਾਂ ਔਖਾ ਸਮਾਂ ਦੇਖਣੇ ਨਹੀਂ ਦੇਗਾ, ਔਖੀ ਘੜੀ ਨਾ ਦੇਖਣ ਦੇਹੀ ਆਪਣਾ ਬਿਰਦ ਸੰਭਾਲੇ। ਆਓ ਭਾਈ ਗੁਰਦਾਸ ਸਾਹਿਬ ਜੀ ਦੀ ਜਿਹੜੀ ਵਾਰ ਹੈ, ਉੱਨੀਵੀਂ ਵਾਰ ਦੀ ਛੇਵੀਂ ਪੌੜੀ ਹੈ, ਜਿਹਨੂੰ ਦੀਵਾਲੀ ਦੇ ਦਿਨ ਹੀ ਉਸ ਪੌੜੀ ਨੂੰ ਵਾਰ-ਵਾਰ ਪੜ੍ਹਿਆ ਜਾਂਦਾ ਔਰ ਇਸ ਪਹਿਲੀ ਲਾਈਨ ਨੂੰ ਪੜ੍ਹਿਆ ਜਾਂਦਾ। ਪਰ ਜਦੋਂ ਤੁਸੀਂ ਅਰਥਾਂ ਨੂੰ ਪੜ੍ਹੋਗੇ, ਸਮਝੋਗੇ ਕਿ ਇਹਦਾ ਭਾਵ ਕੀ ਹੈ, ਤੇ ਸਾਨੂੰ ਸਮਝ ਆਏਗਾ ਕਿ ਕਈ ਸ਼ਬਦ ਇੱਦਾਂ ਦੇ ਹਨ ਜਿਹਨੂੰ ਅਸੀਂ ਬੇਸਮਝੀ ਤਰੀਕੇ ਦੇ ਨਾਲ ਪੜ੍ਹੀ ਜਾ ਰਹੇ। ਹੁਣ ਇੱਥੇ ਜਿਹੜੀ ਇਸ ਪੌੜੀ ਦੀ ਆਖਰੀ ਲਾਈਨ ਹੈ, ਜਿਸ ਤਰ੍ਹਾਂ ਸ਼ਬਦ ਵਿੱਚ ਰਹਾਉ ਦਾ ਬੰਦ ਹੈ, ਉਹ ਸ਼ਬਦ ਦਾ ਕੇਂਦਰੀ ਭਾਵ ਹੈ। ਇਸੇ ਤਰ੍ਹਾਂ ਪੌੜੀ ਦੀ ਜਿਹੜੀ ਆਖਰੀ ਲਾਈਨ ਹੈ, ਉਹ ਸਾਰੀ ਪੌੜੀ ਦਾ ਕੇਂਦਰੀ ਭਾਵ ਹੈ, ਪ੍ਰਮੁੱਖ ਪੰਕਤੀ ਹੈ। ਹੁਣ ਉਦਾਹਰਨ ਦਿੰਦੇ ਆ ਭਾਈ ਗੁਰਦਾਸ ਜੀ, ਉਦਾਹਰਨ ਦਿੱਤੀ, ਕਹਿੰਦੇ ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਕਹਿੰਦੇ ਜਿਵੇਂ ਦੀਵਾਲੀ ਦੀ ਰਾਤ ਨੂੰ ਲੋਕੀ ਦੀਵੇ ਬਾਲਦੇ ਆ ਨਾ, ਪਰ ਇਹ ਰੋਸ਼ਨੀ ਕੁਝ ਦੇਰ ਲਈ ਹੁੰਦੀ ਹੈ, ਕਿਉਂਕਿ ਤੇਲ ਜਲੇ ਬਾਤੀ ਠਹਿਰਾਨੀ ਸੂਨਾ ਮੰਦਰ ਹੋਈ। ਤੇਲ ਖਤਮ ਹੋ ਜਾਂਦਾ ਹੈ, ਉਹ ਦੀਵੇ ਦੀ ਜਿਹੜੀ ਲਾਟ ਹੈ, ਦੀਵੇ ਦੀ ਜਿਹੜੀ ਜੋਤ ਹੈ, ਉਹ ਖਤਮ ਹੋ ਜਾਂਦੀ, ਬੰਦ ਹੋ ਜਾਂਦਾ ਥੋੜ੍ਹੀ ਦੇਰ ਵਾਸਤੇ। ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਦੂਸਰੀ ਉਦਾਹਰਨ ਦਿੰਦੇ, ਤਾਰੇ ਜਾਤ ਸਨਾਤ ਅੰਬਰ ਭਾਲੀਅਨ। ਹੁਣ ਆਪਾਂ ਦੇਖਦੇ ਰਾਤ ਨੂੰ ਤਾਰੇ ਦਿਖਾਈ ਦਿੰਦੇ ਆ, ਪਰ ਜਦੋਂ ਸੂਰਜ ਚੜ੍ਹਦਾ ਹੈ, ਦਿਨ ਨਿਕਲਦਾ ਹੈ, ਤੇ ਸਾਰੇ ਅਲੋਪ ਹੋ ਜਾਂਦੇ ਆ। ਜਿਸ ਤਰ੍ਹਾਂ ਭਾਈ ਗੁਰਦਾਸ ਸਾਹਿਬ ਕਹਿੰਦੇ ਨਾ, ਸੂਰਜ ਜਦੋਂ ਚੜ੍ਹਦਾ ਹੈ ਤੇ ਆਪਣੇ ਆਪ ਤਾਰੇ ਅਲੋਪ ਹੋ ਜਾਂਦੇ। ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਹੁਣ ਦੂਸਰੀ ਉਦਾਹਰਨ ਦਿੱਤੀ ਜਿਹੜੀ, ਤਾਰੇ ਜਾਤ ਸਨਾਤ ਅੰਬਰ ਭਾਲੀਅਨ।
ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਆਂ। ਹੁਣ ਬੂਟਿਆਂ ਨਾਲ ਫੁੱਲ ਖਿੜਦੇ ਹਨ, ਪਰ ਲੱਗੇ ਨਹੀਂ ਰਹਿੰਦੇ ਹਮੇਸ਼ਾ। ਉਹਨਾਂ ਨੂੰ ਤੋੜ ਕੇ ਲੈ ਜਾਂਦਾ ਮਾਲੀ, ਉਹਦੇ ਹਾਰ ਬਣਦੇ ਆ। ਥੋੜ੍ਹੀ ਦੇਰ ਵਾਸਤੇ ਸੁਗੰਧੀ ਹੈ ਤੇ ਉਹੀ ਫੁੱਲ ਜਿਹੜੇ ਆ ਥੋੜ੍ਹੀ ਦੇਰ ਬਾਅਦ ਬਦਬੂ ਮਾਰਨ ਲੱਗ ਜਾਂਦੇ ਆ। ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਆਂ, ਤੀਰਥ ਜਾਤੀ ਜਾਤ ਨੈਣ ਨਿਹਾਲੀਆਂ। ਲੋਕੀ ਤੀਰਥਾਂ ਤੇ ਜਾਂਦੇ ਆ, ਤੀਰਥਾਂ ਜਾਣ ਵਾਲੇ ਦਿਖਾਈ ਦਿੰਦੇ ਆ, ਪਰ ਉੱਥੇ ਰਹਿਣਾ ਕੋਈ ਨਹੀਂ ਜਾਣਦਾ, ਰਹਿਣ ਵਾਸਤੇ ਥੋੜ੍ਹੇ ਜਾਂਦੇ ਆ। ਜਦੋਂ ਉਹਨਾਂ ਦਾ ਮੇਲਾ ਖਤਮ ਹੁੰਦਾ ਹੈ, ਲੋਕੀ ਘਰਾਂ ਨੂੰ ਚਲੇ ਜਾਂਦੇ ਤੇ ਉੱਪਰ ਪਿੱਛੇ ਖਲਾਰਾ ਹੀ ਪਿਆ ਰਹਿੰਦਾ। ਤੀਰਥ ਜਾਤੀ ਜਾਤ ਨੈਣ ਨਿਹਾਲੀਆਂ, ਹਰ ਚੰਦੌਰੀ ਝਾਤ ਵਸਾਏ ਉਚਾਲੀਆਂ। ਅੱਜ ਤਾਂ ਬੱਦਲਾਂ ਦੇ ਉੱਪਰ ਆਪਾਂ ਦੇਖਦੇ ਹਾਂ ਨਾ, ਪਹਾੜ ਜੇ ਬਣੇ ਆ, ਕਦੇ ਸ਼ਕਲਾਂ ਜਿਹੀਆਂ ਬਣੀਆਂ ਹੁੰਦੀਆਂ, ਕਦੇ ਮਕਾਨ ਜੇ ਬਣੇ ਆ, ਕਿਸੇ ਬੰਦੇ ਦੀ ਫੋਟੋ ਜਿਹੀ ਲੱਗਦੀ ਹੈ, ਪਰ ਥੋੜ੍ਹੇ ਸਮੇਂ ਵਾਸਤੇ। ਹਰ ਚੰਦੌਰੀ ਝਾਤ ਵਸਾਏ ਉਚਾਲੀਆਂ। ਪਰ ਜਿਹੜਾ ਇਸ ਸ਼ਬਦ ਦਾ ਮੁੱਖ ਬੰਦ ਹੈ, ਮੁੱਖ ਪੰਕਤੀ ਹੈ, ਮੁੱਖ ਲਾਈਨ ਹੈ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਜੀਐ। ਇਹ ਜਿਹੜੀ ਸਾਧ ਸੰਗਤ ਜੀ ਦੀਵਾਲੀ ਦੇ ਦੀਵਿਆਂ ਦੀ ਬਹੁਤ ਘੱਟ ਸਮੇਂ ਦੇ ਵਿੱਚ ਉਹਨਾਂ ਦੀ ਉਮਰ ਹੈ, ਥੋੜ੍ਹੀ ਦੇਰ ਬਾਅਦ ਬੁਝ ਜਾਂਦੇ ਆ। ਤਾਰੇ ਜਾ ਸਨਾਤ ਅੰਬਰ ਭਾਲੀਆਂ, ਤਾਰੇ ਜਿਹੜੇ ਸੂਰਜ ਚੜ੍ਹਦਾ ਤਾਰੇ ਅਲੋਪ ਹੋ ਜਾਂਦੇ ਆ। ਫੁੱਲ ਜਿਹੜੇ ਆ ਬੂਟਿਆਂ ਨਾਲ ਟੁੱਟ ਜਾਂਦੇ ਆ, ਮਾਲਾ ਬਣ ਜਾਂਦੀ, ਹਾਰ ਬਣ ਜਾਂਦੇ ਆ, ਤੇ ਥੋੜ੍ਹੀ ਦੇਰ ਬਾਅਦ ਉਹ ਵੀ ਖੁਸ਼ਬੂ ਵੀ ਚਲੀ ਜਾਂਦੀ, ਬਦਬੂ ਮਾਰਦੇ ਆ। ਤੀਰਥਾਂ ਦੇ ਲੋਕੀ ਜਾਂਦੇ ਆ, ਪਰ ਰਹਿਣ ਵਾਸਤੇ ਨਹੀਂ, ਸਿਰਫ ਮੇਲਾ ਦੇਖਦੇ ਆ। ਹਰ ਚੰਦੌਰੀ ਝਾਤ ਵਸਾਏ ਉਚਾਲੀਅਣ, ਪਰ ਕਹਿੰਦੇ ਹਨ ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਹੁਣ ਗੁਰਮੁਖ ਸੰਸਾਰ ਦੀ ਇਸ ਨਾਸ਼ ਮਾਨਤਾ ਨੂੰ ਪਛਾਣ ਲੈਂਦਾ ਹੈ, ਇਸ ਵਿੱਚ ਖਚਤ ਨਹੀਂ ਹੁੰਦਾ, ਉਹ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਜੀਵਨ ਦੀ ਸੰਭਾਲ ਕਰਦੇ ਆ। ਹੁਣ ਅੰਦਾਜ਼ਾ ਲਾਓ ਕਿ ਪੌੜੀ ਦਾ ਭਾਵ ਕੀ ਹੈ। ਅਸੀਂ ਉਸ ਦੀ ਪਹਿਲੀ ਪੰਕਤੀ ਨੂੰ ਟੇਕ ਬਣਾ ਕੇ ਹੀ ਕੀ ਕਰ ਰਹੇ ਹਾਂ? ਗਿਆਨ ਦਾ ਦੀਵਾ ਸਦਾ ਲਈ ਆਪਣੇ ਅੰਦਰ ਬਾਲਣਾ ਸੀ। ਅਸੀਂ ਖਾਲੀ ਦੁਨਿਆਵੀ ਦੀਵੇ ਬਾਲਣ ਤੱਕ ਹੀ ਦੀਵਾਲੀ ਨੂੰ ਸੀਮਤ ਨਾ ਕਰੀਏ। ਫਿਰ ਨਿਤ ਦੀਵਾਲੀ ਹੈ, ਜੋ ਸਤਿਗੁਰੂ ਜੀ ਮਹਾਰਾਜ ਕਹਿੰਦੇ ਆ ਨਾ, ਭਾਈ ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਅਸੀਂ ਸ਼ਬਦ ਪੜ੍ਹੀਏ, ਜ਼ਰੂਰ ਪੜ੍ਹੋ ਬਾਣੀ ਨੂੰ, ਪਰ ਉਹਦੇ ਭਾਵ ਨੂੰ ਸਮਝੀਏ ਕਿ ਜੋ ਸਤਿਗੁਰੂ ਮਹਾਰਾਜ ਇਹਦੇ ਵਿੱਚ ਸੰਦੇਸ਼ ਦਿੰਦੇ ਆ, ਉਪਦੇਸ਼ ਦਿੰਦੇ ਆ, ਉਹਨੂੰ ਅਸੀਂ ਜੀਵਨ ਦੇ ਵਿੱਚ ਕਮਾਉਣਾ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲ ਚੁੱਕ ਦੀ ਖਿਮਾ ਬਖਸ਼ਿਸ਼ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।